ਬੱਲੇ ਬੱਲੇ, ਆ ਸਾਡੀ ਬਾਣੀ ਤੇ ਭਵਨ ਬਈ, ਇਹ ਪੱਕੀਆਂ ਸਹੇਲੀਆਂ, ਭੈਣਾਂ ਭੈਣਾਂ ਹੈ ਯਾਰ ਇਹ ਬਈ। ਚਲੋ ਬਈ, ਚਲੋ ਛੱਤ, ਚਲੋ ਉਧਰ ਉਧਰ। ਚਲੋ ਬਈ।
ਖਾ ਖਾ ਲੱਗੇ ਤੇਰੇ ਮੂੰਹ ਤੇਰੇ ਮੋਟੇ ਮੇਰੇ।
ਕੀ ਕੀ ਨਾਂ ਤੁਹਾਡਾ?
ਭਵਨਪ੍ਰੀਤ ਕੌਰ।
ਭਵਨ, ਤੇਰਾ?
ਗੁਰਬਾਣੀ ਕੌਰ।
ਅੱਛਾ, ਗੁਰਬਾਣੀ ਕੌਰ। ਤੂੰ ਤਾਂ ਗੁਰਬਾਣੀ ਵੀ ਜਾਣਦੀ ਆ ਪਾਠ, ਹਨਾ? ਸੁਣਾ ਨਾ, ਕੀ ਪਾਠ ਜਾਣਦੀ ਜਿਹੜੀ?
ਏਕੰ ਕਮਾਲ ਸਤਨਾਮ।
ਹਾਂ।
ਕਰਤਾ ਪੁਰਖ ਨਿਰਭਉ ਨਿਰਵੈਰ ਨਿਰਮੋਹ ਕਾਲੀ ਮੂਰਤ ਦੁਨੀ ਭੰਗ ਤਾਰੂ।
ਹਾਂ। ਹਾਂ, ਤੇ ਉਹ ਦੂਜਾ ਇੱਕ ਹੋਰ ਜਾਣਦੇ ਆ, ਟਵਿੰਕਲ ਟਵਿੰਕਲ।
ਲਿਆ ਖਾਣਾ ਹੈ।
ਹੈ, ਆ ਜਾਓ। ਟਵਿੰਕਲ ਵੀ ਜਾਣਦੇ ਆ ਇੱਕ ਦੋਨੇ?
ਨਹੀਂ।
ਟਵਿੰਕਲ ਟਵਿੰਕਲ ਆ ਜਾਣਦਾ ਹੈ। ਚਲੋ ਚਲੋ ਘਰੇ। ਲਓ ਵੀ, ਆ ਸੀ ਇਹ ਭੈਣਾਂ ਭੈਣਾਂ ਦੋਨੇ ਸਹੇਲੀਆਂ ਵੀ ਪੱਕੀਆਂ ਤੇ ਪੂਰਾ ਜਾਣਦੀਆਂ ਸਾਰਾ ਕੁਝ, ਗੁਰਬਾਣੀ ਵੀ ਜਾਣਦੀਆਂ। ਰਾਤ ਰੁੱਸੀ ਸੀ ਮੇਰੇ ਨਾਲ ਭਵਨ ਤਾਂ ਦਾਦੂ ਨਾਲ ਰੁੱਸ ਗਈ ਸੀ ਤੇ ਦਾਦੀ ਨਾਲ ਰੁੱਸੀ ਹੋਣੀ ਆ, ਮੰਮੀ ਨਾਲ ਰੁੱਸੀ ਹੋਣੀ ਆ, ਸਾਡੇ ਨਾਲ ਵੀ ਰੁੱਸ ਗਈ ਹੈਂ। ਹਾਂ, ਕੀ ਲੈ ਕੇ ਆਇਆ ਖਾਣ ਨੂੰ? ਉਹ ਜਿਹੜਾ ਮੈਂ ਲਿਆਇਆ ਸੀ ਉਹ ਕਿੱਥੇ ਆ? ਮੇਰੇ ਦਾਣੇ, ਛੋਲਿਆਂ ਦੇ ਦਾਣੇ, ਉਹ ਕ- ਉੱਥੇ ਤਾਂ ਨਹੀਂ ਭੁੱਲ ਆਏ?
ਕਿੱਥੇ?
ਉੱਥੇ ਆਪਣੇ ਜਿੱਥੋਂ ਦੁਕਾਨ ਤੋਂ ਤੇਰੇ ਅਹ, ਵੱਡੇ ਮੰਮੀ ਕੀ ਕਹਿੰਦੇ, ਮੋਟੇ ਵੱਡੀ ਭਾ- ਪਾਪੇ ਮੰਮੀ ਦੇ।